ਇੱਕ ਮਿੰਟ, ਇੱਕ ਮਿੰਟ, ਬਿਨਾਂ ਰਿਸ਼ਵਤ ਤੋਂ ਸਰਕਾਰੀ ਨੌਕਰੀ?
ਯਾਰ, ਇਹ ਝੂਠ ਬੋਲਦੇ ਆ, ਤੈਨੂੰ ਨਹੀਂ ਪਤਾ ਹੈਗਾ। ਅੱਜ ਕੱਲ ਇਦਾਂ ਦਾ ਕੋਈ ਨਹੀਂ ਹੈਗਾ ਵੀ ਜਿਹੜਾ ਬਿਨਾਂ ਪੈਸਿਆਂ ਤੋਂ ਨੌਕਰੀ ਲਵਾ ਦੇਣ।
ਯਾਰ, ਇਦਾਂ ਨਹੀਂ ਕਿਸੇ ਨੂੰ ਜੱਜ ਕਰੀਦਾ ਹੁੰਦਾ। ਇੱਕ ਵਾਰੀ ਆਪਾਂ ਪਹਿਲਾਂ ਮਿਲ ਕੇ ਤਾਂ ਆਈਏ।
ਯਾਰ, ਤੂੰ ਹੀ ਮਾਰ ਲਾ ਮੱਥਾ, ਮੈਥੋਂ ਨਹੀਂ ਵੱਜਦਾ।
ਫਿਰ ਮੈਂ ਤਾਂ ਸਰ ਨੂੰ ਮਿਲ ਕੇ ਆਉਂਗੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਲੁਧਿਆਣੇ ਤੋਂ ਆਈ ਹਾਂ।
ਹਾਂਜੀ।
ਤੇ ਮੇਰਾ ਸੁਪਨਾ ਹੈ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਦਾ।
ਓਕੇ।
ਲਓ ਜੀ ਦੋਸਤੋ, ਕਰਦੇ ਹਾਂ ਇਸ ਕੁੜੀ ਦਾ ਜ਼ੀਰੋ ਤੋਂ ਹੀਰੋ ਬਣਨ ਦਾ ਸਫ਼ਰ ਸ਼ੁਰੂ। ਜੈ ਹਿੰਦ ਦੋਸਤੋ, ਮੇਰਾ ਨਾਮ ਹੈ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਤੁਸੀਂ ਮੈਨੂੰ ਸੋਸ਼ਲ ਮੀਡੀਆ ਤੇ ਜ਼ਰੂਰ ਦੇਖਿਆ ਹੋਣਾ ਤੇ ਜਿਸ ਦੇ ਵਿੱਚ ਮੈਂ ਕਹਿਣਾ ਹੁੰਦਾ ਕਿ ਬਿਨਾਂ ਰਿਸ਼ਵਤ ਤੋਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਕਰਵਾਉਂਦੇ ਹਾਂ, ਤਾਂ ਉਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਆ, ਤਾਂ ਤੁਹਾਨੂੰ ਅੱਜ ਇਹ ਵੀਡੀਓ ਦੇਖ ਕੇ ਪਤਾ ਚੱਲ ਜਾਏਗਾ। ਦੋਸਤੋ, ਕੁੜੀ ਦਾ ਗਰਾਊਂਡ ਵਰਕ ਆ ਜਿਹੜਾ ਹੋ ਚੁੱਕਿਆ ਸ਼ੁਰੂ। ਹੁਣ ਇਸ ਕੁੜੀ ਨੂੰ ਆਪਾਂ ਜ਼ੀਰੋ ਤੋਂ ਹੌਲੀ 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 ਸਟੈਪ ਬਾਏ ਸਟੈਪ ਆ ਜਿਹੜਾ ਸਿਖਾਉਂਦੇ ਜਾਣਾ ਹੈ, ਤਾਂ ਕਿ ਇਸ ਬੱਚੀ ਨੂੰ ਫਿਜ਼ੀਕਲ ਜਿਹੜਾ ਟਰਾਇਲ ਆ ਉਹ ਪਾਸ ਕਰਨ ਦੇ ਵਿੱਚ ਕੋਈ ਆ ਜਿਹੜੀ ਪ੍ਰੋਬਲਮ ਨਾ ਆਵੇ। ਬੱਚਿਆਂ ਨੂੰ ਬਿਲਕੁਲ ਹੀ ਬੇਸਿਕ ਤੋਂ ਸਿਖਾਇਆ ਜਾਂਦਾ ਤਾਂ ਕਿ ਉਹਨਾਂ ਨੂੰ ਕੋਈ ਇੰਜਰੀ ਦਾ ਸਾਹਮਣਾ ਜਿਹੜਾ ਨਾ ਕਰਨਾ ਪਵੇ।
ਕੋਈ ਨਾ, ਟੈਨਸ਼ਨ ਲਓ ਜੀ, ਪਹਿਲਾਂ ਆਪਾਂ ਡਰੇ ਕੱਢ ਦੋਗੇ, ਠੀਕ ਹੈ? ਚਲੋ ਆ ਜਾਓ, ਸਟਾਰਟ, ਜੰਪ। ਓ ਠੀਕ ਹੈ।
ਕੋਸ਼ਿਸ਼ ਅਜਿਹੀ ਚੀਜ਼ ਆ ਜਿਹੜੀ ਹਾਰਦੇ ਹਾਰਦੇ ਪਤਾ ਨਹੀਂ ਚੱਲਦਾ ਆਪਾਂ ਕਦੋਂ ਜਿੱਤ ਵੱਲ ਚਲੇ ਜਾਂਦੇ ਹਾਂ। ਜਿਵੇਂ ਕਿ ਇਹ ਕੁੜੀ ਹਰ ਰੋਜ਼ ਸਫਲਤਾ ਦਾ ਇੱਕ ਇੱਕ ਕਦਮ ਆ ਜਿਹੜਾ ਇਹ ਕੁੜੀ ਚੱਲ ਰਹੀ ਸੀ।
ਹੱਥ ਰੱਖ।
ਜਿਹਨੂੰ ਮੁਸ਼ਕਲਾਂ ਸਹਿਣ ਦਾ ਵੱਲ ਆ ਜਾਵੇ, ਕਾਮਯਾਬੀਆਂ ਵੀ ਉਹੀ ਮਾਣ ਸਕਦਾ ਹੈ।
ਸਰ, ਮੈਂ ਇੰਨੀ ਮਿਹਨਤ ਵੀ ਕਰ ਰਹੀ ਹਾਂ, ਮੈਨੂੰ ਮੇਰੀ ਮਿਹਨਤ ਦਾ ਫਲ ਮਿਲੂਗਾ ਜੀ?
ਦੇਖੋ ਜੀ, ਜੇ ਆਪਾਂ ਘਰ ਦੀ ਗਰੀਬੀ ਚੱਕਣੀ ਆ, ਹੈਨਾ, ਆਪਾਂ ਨੂੰ ਮਿਹਨਤ ਤਾਂ ਕਰਨੀ ਪੈਣੀ ਆ, ਠੀਕ ਹੈ? ਬਿਨਾਂ ਰਿਸ਼ਵਤ ਤੋਂ ਨੌਕਰੀ ਲੈਣੀ ਆ ਨਾ?
ਹਾਂਜੀ ਸਰ।
ਬਸ ਫਿਰ ਮਿਹਨਤ ਤਾਂ ਕਰਨੀ ਪੈਣੀ ਆਪਾਂ ਨੂੰ। ਸ਼ਾਬਾਸ਼, ਗੁੱਡ, ਬਹੁਤ ਵਧੀਆ।
ਕੀ ਹੋਇਆ ਜੇ ਹਲੇ ਜਿੱਤਿਆ ਨਹੀਂ, ਅੱਖਾਂ ਮੈਦਾਨ 'ਚ ਹੀ ਗੱਡੀਆਂ ਨੇ। ਉਹਨਾਂ ਨਾਲੋਂ ਤਾਂ ਚੰਗਾ ਹਾਂ ਜਿਨ੍ਹਾਂ ਕੋਸ਼ਿਸ਼ਾਂ ਅੱਧ ਵਿਚਕਾਰ ਛੱਡੀਆਂ ਨੇ। ਸਿਰ ਸੁੱਟ ਕੇ ਰੋਇਆ ਨਹੀਂ ਕਦੇ ਕਿਸਮਤ ਨੂੰ, ਮਿਹਨਤ ਕੀਤੀ ਪੂਰੀ ਐ, ਬਾਕੀ ਡੋਰਾਂ ਵਾਹਿਗੁਰੂ ਉੱਤੇ ਛੱਡੀਆਂ ਨੇ। ਹਾਂਜੀ ਦੋਸਤੋ, ਦਿਨ ਰਾਤ ਗਰਾਊਂਡਾਂ ਦੇ ਵਿੱਚ ਵੀ ਤੇ ਪੜ੍ਹਾਈ ਦੇ ਵਿੱਚ ਵੀ ਤੁਹਾਨੂੰ ਮਿਹਨਤ ਆ ਜਿਹੜੀ ਕਰਨੀ ਪੈਂਦੀ ਆ।
ਤਿਆਰ ਹੋਣੇ ਨੂੰ।
ਯਾਰ, ਮੇਰੀਆਂ ਲੱਤਾਂ ਦਰਦ ਹੁੰਦੀਆਂ ਨੇ, ਮੈਂ ਹੁਣ ਗਰਾਊਂਡ ਜਾਂਦੀ ਆ।
ਯਾਰ, ਐਵੇਂ ਹੀ ਹੱਡ ਜੇ ਤੜਵਾਈ ਜਾਂਦੀ ਆ ਆਪਣੇ। ਇਹਦੇ ਨਾਲੋਂ ਚੰਗਾ ਨਾ ਗਰਾਊਂਡ ਗਰੂੰਡ ਛੱਡ, ਤੂੰ ਮੇਰੇ ਨਾਲ ਨਾ ਚੰਡੀਗੜ੍ਹ ਚੱਲ, ਮੇਰੇ ਤਰ੍ਹਾਂ ਜੌਬ ਕਰ ਲੈ। ਚੰਡੀਗੜ੍ਹ ਕੁਛ ਨਹੀਂ ਪਿਆ, ਪ੍ਰਾਈਵੇਟ ਜੌਬ 'ਚ ਪੈਸਾ ਤਾਂ ਆਊਗਾ।
ਯਾਰ, ਮੈਂ ਸਰਕਾਰੀ ਜੌਬ ਹੀ ਕਰਨੀ ਹੈ, ਮੈਂ ਨਾ ਲੋਕਾਂ ਦੀ ਹਿੰਡ ਭੰਨਣੀ ਹੈ।
ਯਾਰ, ਫਿਰ ਮਾਰੀ ਜਾ ਮੱਥਾ, ਮੈਂ ਨਹੀਂ ਕੁਛ ਕਹਿ ਸਕਦੀ ਤੈਨੂੰ।
ਸਰ, ਮੈਂ ਅੱਜ ਆਪਣੀ ਫਰੈਂਡ ਕੋਲੇ ਗਈ ਸੀ। ਉਹ ਮੈਨੂੰ ਕਹਿੰਦੀ ਵੀ ਤੂੰ ਸਰਕਾਰੀ ਨੌਕਰੀ ਨਾ ਕਰ, ਪ੍ਰਾਈਵੇਟ ਜੌਬ ਕਰ ਲੈ। ਤੇ ਮਿਲਦੀਆਂ ਨਹੀਂ ਹੈਗੀਆਂ ਸਰਕਾਰੀ ਨੌਕਰੀਆਂ।
ਠੀਕ ਹੈ ਜੀ। ਦੇਖੋ ਜੀ, ਪਹਿਲਾਂ ਤੇ ਗੱਲ ਡੀਮੋਟੀਵੇਟ ਕਰਨ ਲੋਕਾਂ ਤੋਂ ਬਹੁਤ ਦੂਰ ਰਹੀਦਾ। ਦੂਸਰਾ, ਸਰਕਾਰੀ ਨੌਕਰੀ ਦਾ ਇੱਕ ਏਜ ਲਿਮਿਟ ਆ, ਇੱਕ ਟਾਈਮ ਆ, ਇਹਦਾ ਪੀਰੀਅਡ ਆ, ਠੀਕ ਆ? ਤੇ ਜੇ ਤੁਹਾਡੀ ਇੱਕ ਸਰਕਾਰੀ ਨੌਕਰੀ ਲੱਗਦੀ ਆ ਤਾਂ ਤੁਸੀਂ ਤਿੰਨ ਪੀੜ੍ਹੀਆਂ ਸੁਧਾਰ ਦਿੰਦੇ ਹੋ, ਠੀਕ ਆ? ਤੇ ਦੂਸਰਾ, ਪ੍ਰਾਈਵੇਟ ਜੌਬ ਤਾਂ ਜਦੋਂ ਮਰਜ਼ੀ ਕਰ ਲਓ, ਜਦੋਂ ਮਰਜ਼ੀ 8-10 ਹਜ਼ਾਰ ਤੇ ਕਿੱਥੇ ਮਰਜ਼ੀ ਲੱਗ ਜਾਓ।
ਠੀਕ ਹੈ? ਉਹ ਤਾਂ ਚਾਹੇ ਤੁਸੀਂ 35 ਸਾਲ ਦੇ, 40 ਸਾਲ ਦੇ, ਜਦੋਂ ਮਰਜ਼ੀ ਲੱਗ ਜਾਓ, ਬਟ ਆਹ ਉਮਰ ਤੁਹਾਡੀ ਕੁਝ ਕਰਨ ਦੀ ਆ। ਤੁਹਾਡੇ ਅੰਦਰ ਜਜ਼ਬਾ ਹੈਗਾ, ਤੁਸੀਂ ਕਰ ਸਕਦੇ ਹੋ। ਪਰ ਜੇ ਇਹ ਲੋਕਾਂ ਦੀਆਂ ਗੱਲਾਂ ਨੂੰ ਤੁਸੀਂ ਨਿਗਲੈਕਟ ਕਰੋਗੇ ਤਾਂ ਹੀ ਹੋਊਗਾ, ਠੀਕ ਹੈ? ਨੈਗੇਟਿਵ ਲੋਕਾਂ ਤੋਂ ਹਮੇਸ਼ਾ ਆਪਣੀ ਜ਼ਿੰਦਗੀ ਤੋਂ ਦੂਰ ਰੱਖੀਦਾ, ਠੀਕ ਹੈ? ਜੇ ਤੁਸੀਂ ਜ਼ਿੰਦਗੀ 'ਚ ਕੁਝ ਬਣਨਾ ਹੈ ਤਾਂ ਤੁਹਾਨੂੰ ਇਹਨਾਂ ਦਾ ਸਾਥ ਛੱਡਣਾ ਪੈਣਾ, ਚਾਹੇ ਤੁਹਾਡਾ ਐਜ਼ ਏ ਫਰੈਂਡ ਹੀ ਕਿਉਂ ਨਾ, ਜਿੰਨਾ ਮਰਜ਼ੀ ਪੱਕਾ ਦੋਸਤ ਆ, ਠੀਕ ਹੈ? ਆਪਣੀ ਮਿਹਨਤ ਤੇ ਧਿਆਨ ਦਿਓ ਬਸ, ਬਾਕੀ ਉਸ ਪਰਮਾਤਮਾ ਦੇ ਹੱਥ ਛੱਡ ਦਿਓ, ਸਾਰਾ ਕੁਝ ਉਹਨੇ ਆਪੇ ਕਰ ਦੇਣਾ। ਮਿਹਨਤ ਕਰ, ਸ਼ਾਬਾਸ਼। ਭਰਤੀ ਬਹੁਤ ਨੇੜੇ ਆ, ਇਸ ਵਾਰ ਆਪਾਂ ਨੇ ਟ੍ਰਾਇਲ ਕੱਢਣਾ ਹੀ ਕੱਢਣਾ, ਠੀਕ ਆ? ਲੋਕ ਜਿਹੜੇ ਬੋਲਦੇ ਨੇ ਕਿ ਕੁੜੀਆਂ ਕੁਝ ਕਰ ਨਹੀਂ ਸਕਦੀਆਂ, ਆਪਾਂ ਨੇ ਉਹਨਾਂ ਦੇ ਮੂੰਹ ਬੰਦ ਕਰਾਉਣੇ ਹੀ ਕਰਾਉਣੇ ਨੇ, ਠੀਕ ਆ?
ਜੀ ਸਰ।
ਸ਼ਾਬਾਸ਼ ਸ਼ਾਬਾਸ਼, ਲੱਗੇ ਰਹੋ, ਵੈਰੀ ਗੁੱਡ। ਦੇਖੋ ਜੀ, ਹੁਣ ਤੁਸੀਂ ਪੂਰਾ ਟ੍ਰਾਇਲ ਦੇ ਲਈ ਬਿਲਕੁਲ ਰੈਡੀ ਹੋ ਚੁੱਕੇ ਹੋ, ਠੀਕ ਹੈ? ਹੁਣ ਆਪਣੇ ਜਲੰਧਰ ਟ੍ਰਾਇਲ ਨੇ ਤੇ 23 ਤਰੀਕ ਨੂੰ ਟ੍ਰਾਇਲ ਨੇ ਤੁਹਾਡੇ, ਤੇ ਤੁਸੀਂ ਨੇ ਪੂਰੀ ਮਿਹਨਤ ਦੇ ਨਾਲ ਜੋ ਆਪਾਂ ਸਿੱਖਿਆ ਸਾਰਾ ਕੁਝ ਇੱਥੇ, ਮੈਂ ਤੁਹਾਡੇ ਟ੍ਰਾਇਲ ਲੈ ਲਏ ਤਾਂ ਤੁਸੀਂ ਪਾਸ ਹੋ ਉਹਨਾਂ ਦੇ ਵਿੱਚੋਂ।
ਹਾਂਜੀ।
ਤੇ ਹੁਣ ਤੁਸੀਂ ਉੱਥੇ ਜਾ ਕੇ ਵੀ ਇਦਾਂ ਹੀ ਝੰਡੇ ਗੱਡਣੇ ਨੇ ਤਾਂ ਕਿ ਤੁਸੀਂ ਆਪਣਾ ਸੁਪਨਾ ਜਿਹੜਾ ਪੂਰਾ ਕਰ ਸਕੋ, ਠੀਕ ਹੈ ਜੀ?
ਹਾਂਜੀ।
ਓਕੇ।
ਮੈਨੂੰ ਤੁਹਾਡੀ ਦਿੱਤੀ ਹੋਈ ਟ੍ਰੇਨਿੰਗ ਤੇ ਪੂਰਾ ਯਕੀਨ ਆ ਕਿ ਮੈਂ ਆਪਣੇ ਟ੍ਰਾਇਲ ਨੂੰ ਪੂਰਾ ਕਲੀਅਰ ਕਰਕੇ ਆਉਂਗੀ।
ਸ਼ਾਬਾਸ਼।
ਤੇ ਤੁਹਾਡੇ ਕੋਲੇ ਮਠਿਆਈ ਵਾਲਾ ਡੱਬਾ ਲੈ ਕੇ ਆਉਂਗੀ।
ਦੇਖੋ ਜੀ, ਮੇਰਾ ਇੱਕ ਕੋਚ ਦਾ ਹੋਣ ਦੇ ਨਾਤੇ ਨਾ ਮੇਰਾ ਇੱਕੋ ਸੁਪਨਾ ਹੁੰਦਾ ਕਿ ਜਿਹੜੇ ਬੱਚੇ ਨੂੰ ਮਿਹਨਤ ਕਰਾਵਾਂ, ਬਸ ਬਾਅਦ ਦੇ ਵਿੱਚ ਉਹ ਮੇਰੇ ਕੋਲ ਜਿਹੜਾ ਅਸੀਂ ਸੁਪਨਾ ਇਸੇ ਰਲ ਕੇ ਦੇਖਿਆ ਹੁੰਦਾ ਹੈ ਨਾ, ਤੁਹਾਡੇ ਹਾਰਡ ਟਾਈਮ ਦੇ ਵਿੱਚ, ਤੁਹਾਡੇ ਔਖੇ ਸਮੇਂ ਦੇ ਵਿੱਚ ਮੈਂ ਹੀ ਤੁਹਾਡੇ ਨਾਲ ਹੁੰਦਾ ਇੱਥੇ, ਠੀਕ ਆ? ਇੱਕ ਬੱਚੇ ਦੇ ਨਾਲ ਹੁੰਦੇ ਆਪਾਂ, ਉਸ ਬੱਚੇ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਮਿਹਨਤ ਉਹਦੀ ਸਿਰਫ ਮੈਂ ਦੇਖਦਾ ਜਾਂ ਉਹਦੇ ਪੇਰੈਂਟਸ ਦੇਖਦੇ ਨੇ, ਠੀਕ ਹੈ? ਇੱਕ ਕੋਚ ਹੀ ਦੇਖ ਪਾਉਂਦਾ। ਤਾਂ ਮੇਰਾ ਸੁਪਨਾ ਬਸ ਇਹੀ ਆ, ਮੈਂ ਤੁਹਾਨੂੰ ਵਰਦੀ ਦੇ ਵਿੱਚ ਦੇਖਣਾ ਚਾਹੁੰਦਾ, ਠੀਕ ਹੈ? ਬਸ ਆਓ ਟ੍ਰਾਇਲ ਪਾਸ ਕਰਕੇ, ਠੀਕ ਹੈ, ਵਰਦੀ ਪਾ ਕੇ ਆਪਾਂ ਮਿਲਦੇ ਹਾਂ ਜਲਦੀ, ਠੀਕ ਹੈ ਜੀ? ਕਿਉਂਕਿ ਜਿੱਥੋਂ ਜਿਸ ਗਰਾਊਂਡ ਤੋਂ ਬਣੇ ਹੋ ਤੁਸੀਂ, ਜਿਸ ਕੋਚ ਤੋਂ ਬਣੇ ਹੋ ਤੁਸੀਂ, ਠੀਕ ਹੈ, ਸਭ ਤੋਂ ਪਹਿਲਾ ਹੱਕ ਉਹਦਾ ਹੁੰਦਾ ਏ ਤੁਹਾਡੀ ਸਫਲਤਾ ਦੇ ਪਿੱਛੇ, ਠੀਕ ਹੈ?
ਹਾਂਜੀ।
ਪਤਝੜ ਦੇ ਪਿੱਛੋਂ ਸਦਾ ਆਉਣ ਬਹਾਰਾਂ, ਜਿੱਤਾਂ ਦੀ ਸ਼ੌਂਕੀ ਮਨਜ਼ੂਰ ਨਾ ਹਾਰਾਂ। ਹਾਂ, ਕਹਿੰਦੇ ਮੰਜ਼ਿਲਾਂ ਜਿੰਨੀਆਂ ਮਰਜ਼ੀ ਉੱਚੀਆਂ ਹੋਣ, ਪਰ ਰਸਤੇ ਹਮੇਸ਼ਾ ਤੁਹਾਡੇ ਪੈਰਾਂ ਥੱਲੇ ਹੀ ਹੁੰਦੇ ਨੇ। ਹਾਂਜੀ ਦੋਸਤੋ, ਇੱਕ ਕੁੜੀ ਨੂੰ ਬਹੁਤ ਬਹੁਤ ਵਧਾਈ। ਇਹਨੇ ਕੁੜੀ ਨੇ ਪੰਜਾਬ ਪੁਲਿਸ ਦੇ ਵਿੱਚ ਫਿਜ਼ੀਕਲ ਟਰਾਇਲ ਆ ਜਿਹੜੇ ਪੂਰੇ ਕਰ ਲਏ ਨੇ ਤੇ ਹੁਣ ਅੱਜ ਦੇਖ ਲਓ ਮਠਿਆਈ ਦੀ ਹੱਕਦਾਰ ਹੋਈ ਆ। ਬੱਚੇ ਬਹੁਤ ਜ਼ਿਆਦਾ ਖੁਸ਼ੀ ਮਨਾ ਰਹੇ ਨੇ ਇਹਨਾਂ ਨੂੰ। ਦੋਸਤੋ, ਮੰਜ਼ਿਲ ਤਾਂ ਇੱਕ ਨਾ ਇੱਕ ਦਿਨ ਮਿਲ ਹੀ ਜਾਊਗੀ, ਪਰ ਸਾਥ ਕਿਹਨੇ ਦਿੱਤਾ ਇਹ ਹਮੇਸ਼ਾ ਯਾਦ ਰਹਿੰਦਾ। ਤਾਂ ਇਦਾਂ ਹੀ ਇਸ ਕੁੜੀ ਨੇ ਆਪਣੇ ਕੋਚ ਨੂੰ ਨਹੀਂ ਭੁੱਲਿਆ। ਸਭ ਤੋਂ ਪਹਿਲਾਂ ਜੁਆਇਨਿੰਗ ਲੈਟਰ ਲਿਆ ਕੇ ਇੱਕ ਆਪਣੇ ਕੋਚ ਦੇ ਹੱਥ ਫੜਾਇਆ ਏ। ਮਿਰਗਾਂ ਦੇ ਅੰਦਰ ਹੀ ਕਸਤੂਰੀ ਹੁੰਦੀ ਹੈ, ਹਰ ਕੰਮ ਲਈ ਮਿਹਨਤ ਜ਼ਰੂਰੀ ਹੁੰਦੀ ਹੈ। ਹਾਂਜੀ ਦੋਸਤੋ, ਲਗਨ ਇੱਕ ਛੋਟਾ ਜਿਹਾ ਸ਼ਬਦ ਆ, ਪਰ ਜਿਹਨੂੰ ਇਹ ਲੱਗ ਜਾਂਦਾ ਉਹਦੀ ਜ਼ਿੰਦਗੀ ਹੈ ਜਿਹੜੀ ਬਦਲ ਕੇ ਰੱਖ ਦਿੰਦਾ, ਜਿਵੇਂ ਕਿ ਇਸ ਕੁੜੀ ਦੀ ਜਿਹੜੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਇਹ ਕੁੜੀ ਨੇ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਆ ਜਿਹੜੀ ਆਪਣੀ ਭਰਤੀ ਹੋ ਚੁੱਕੀ ਆ। ਦੇਖ ਲਓ, ਜੁਆਇਨਿੰਗ ਲੈਟਰ ਹੱਥ 'ਚ ਫੜਿਆ ਹੋਇਆ ਮੇਰੇ ਤੇ। ਚੱਕੋ ਜੀ, ਦੱਸੋ ਹੁਣ ਕੁੜੀ ਕਿਵੇਂ ਲੱਗ ਰਹੀ ਆ ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ? ਕਿੰਨਾ ਇਸ ਕੁੜੀ ਨੇ ਸਟਰਗਲ ਫੇਸ ਕੀਤਾ।
ਤੁਸੀਂ ਵੀ ਮੇਰੇ ਵਾਂਗੂ ਆਪਣਾ ਪੰਜਾਬ ਪੁਲਿਸ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ ਤਾਂ ਅੱਜ ਹੀ ਪ੍ਰੀਤਮ ਫਿਟ ਅਕੈਡਮੀ ਜੁਆਇਨ ਕਰ ਲਓ।
ਦੋਸਤੋ, ਇਸ ਕੁੜੀ ਨੂੰ ਵਧਾਈ ਜ਼ਰੂਰ ਦਿਓ, ਕਿਉਂਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਕੁੜੀਆਂ ਕੁਝ ਨਹੀਂ ਕਰ ਸਕਦੀਆਂ। ਤਾਂ ਉਹਨਾਂ ਲੋਕਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਆ। ਨੀਚੇ ਕਮੈਂਟ ਦੇ ਵਿੱਚ ਉਸ ਕੁੜੀ ਨੂੰ ਵਧਾਈਆਂ ਦਿਓ ਤੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਉਹਨਾਂ ਬੱਚਿਆਂ ਦੇ ਨਾਲ ਜਿਹੜੇ ਬੱਚਿਆਂ ਨੇ ਪੰਜਾਬ ਪੁਲਿਸ ਭਰਤੀ ਹੋਣ ਦਾ ਸੁਪਨਾ ਜਿਹੜਾ ਪੂਰਾ ਕਰਨਾ ਹੈ।